ਜਲੰਧਰ ਕੈਂਟ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਲੋਕਾਂ ਵੱਲੋਂ ਭਾਰੀ ਰੋਸ ਜਤਾਇਆ ਜਾ ਰਿਹਾ ਹੈ ਦੱਸ ਦਈਏ ਜਲੰਧਰ ਕੈਂਟ ਦੇ ਮੁਹੱਲਾ ਨੰਬਰ 32 'ਚ ਲਗਾਤਾਰ ਲੋਕ ਸੀਵਰੇਜ ਦੀ ਸਮੱਸਿਆ ਨਾਲ ਝੁੱਜ ਰਹੇ ਹਨ ਇਸ ਦੌਰਾਨ ਚੁਧਾ ਮੁਹੱਲਾ ਵਾਸੀਆਂ ਨੇ ਸੀਵਰੇਜ ਇੰਚਾਰਜ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਟਾਲਮਟੋਲ ਕਰਦੇ ਆ ਗੱਲ ਅਣਸੁਣੀ ਕਰ ਦਿੱਤੀ ਇਸ ਦੌਰਾਨ ਮੁਹੱਲਾ ਵਾਸੀਆਂ ਨੇ ਕਿਹਾ ਕਿ ਗਲੀਆਂ 'ਚ ਗੰਦਾ ਪਾਣੀ ਖੜਾ ਰਹਿੰਦਾ ਹੈ ਅਤੇ ਲੋਕਾਂ ਨੂੰ ਮਲੇਰੀਆ ਡੇਂਗੂ ਵਰਗੀ ਮਹਾਮਾਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉਹ ਆਪਣੇ ਬੱਚਿਆਂ ਨੂੰ ਵੀ ਬਾਹਰ ਖੇਡਣ ਜਾਣੇ ਹਿੰਦੇ ਰਹੇ ਸੜਕਾਂ ਦੇ ਬਿਜਲੀ ਦੇ ਖੰਬੇ ਹੋਣ ਕਰ ਕਰੰਟ ਦੀ ਵੀ ਸਮੱਸਿਆ ਆ ਰਹੀ ਹੈ ਉਹਨਾਂ ਇਸ ਸਮੱਸਿਆ ਦਾ ਜਲਦ ਹੱਲ ਕਰਨ ਦੀ ਅਪੀਲ ਕੀਤੀ ਹਾਂ ਜੀ ਮੈਡਮ ਕੀ ਮਾਮਲੇ ਵਿੱਚ ਇਕੱਠੇ ਹੋਏ ਸਾਰੇ ਸਰ ਸਾਡਾ ਸੀਪਲ ਜਿੱਥੋਂ ਬਲੌਕ ਹੋ ਜਾਂਦਾ ਹਰ ਵਕਤ ਹੁੰਦਾ ਇੱਥੇ ਹੀ ਹੁੰਦਾ ਹਰ ਵਾਰੀ ਸਾਡੇ ਮੱਛਰ ਦੀ ਦੇਖੋ ਕਿੰਨੀ ਪ੍ਰੋਬਲਮ ਆ ਡੇਂਗੂ ਦੇਖੋ ਕਿੰਨਾ ਹੋ ਰਿਹਾ ਪਿਆ ਵਾ ਉਤੋਂ ਸਾਡਾ ਦਰਵਾਜ਼ਾ ਅਸੀਂ ਅੰਦਰੋਂ ਬਾਹਰ ਨਹੀਂ ਆ ਸਕਦੇ ਸਰ ਸਰ ਦੇਖੋ ਇੰਨੇ ਨਿਕਲਣੇ ਚ ਇੱਕ ਥੋੜੀ ਉਤੋਂ ਪਾਣੀ ਆਲੇ ਸਾਡੇ ਪਾਣੀ ਪੀਣੇ ਵਾਲੇ ਪਾਣੀ ਚ ਵੀ ਪ੍ਰੋਬਲਮ ਆ ਰਹੀ ਪਈ ਆ ਇੰਨੀ ਗੰਦੀ ਸਮੈਲ ਆ ਰਹੀ ਔਰ ਪਾਟੀ ਇੱਧਾ ਉੱਪਰ ਬਾਹਰ ਤੋਂ ਮੰਡਈ ਆ ਬਾਤ ਜ਼ਿਆਦਾ ਉੱਤੋਂ ਸਾਡੇ ਖੰਭਾ ਹੈਗਾ ਕੋਲ ਉੱਥੇ ਇਨਾ ਕਰੰਟ ਆ ਜਾਂਦਾ ਖੰਬੇ ਦੇ ਵਿੱਚ ਦੇ ਸਾਡੇ ਤਾਂ ਬੱਚਿਆਂ ਨੂੰ ਦਿੱਕਤ ਬਹੁਤ ਹੋ ਰਹੀ ਪਈ ਆ ਬੱਚਾ ਸਾਡਾ ਬਾਹਰ ਨਹੀਂ ਨਿਕਲ ਸਕਦਾ ਛੋਟਾ ਬੇਬੀ ਵੈਸਾ ਦਾ ਨੰਮ ਤੇ ਕੈਂਟ ਬੋਰਡ ਦੇ ਅਧਿਕਾਰੀ ਨਾਲ ਗੱਲ ਕੀਤੀ ਕਿਸੇ ਨੇ ਹਾਂਜੀ ਸਰ ਕੀਤੀ ਸੀਗੀ ਅਸੀਂ ਉਹਨਾਂ ਨਾਲ ਗੱਲ ਤਾਂ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਸਾਨੂੰ ਠੀਕ ਹੈ ਜਿੱਦਾਂ ਮੈਮ ਮੱਛਰ ਜਾ ਰਿਹਾ ਹੈ ਪਾ ਡੇਂਗੂ ਦਾ ਬਹੁਤ ਖਤਰਾ ਬਾਦ ਉਸ ਬਾਰੇ ਕੀ ਕਹਿਣਾ ਚਾਹੋਗੇ ਸਰ ਹਾਂਜੀ ਸਾਡੇ ਛੋਟੇ ਛੋਟੇ ਬੱਚੇ ਹੈਗੇ ਉਹ ਅੰਦਰੋਂ ਬਾਹਰ ਨਹੀਂ ਨਿਕਲਣ ਦੇ ਹੈਗੇ ਆ ਇੰਨਾ ਪਾਣੀ ਹੋ ਰਿਹਾ ਪਿਆ ਬਹੁਤ ਜ਼ਿਆਦਾ ਨਿਕਲਣ ਚ ਵੀ ਨਹੀਂ ਦਿੱਕਤ ਹੋ ਰਹੀ ਪਈ ਆ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ